ਪੰਜਾਬੀਆਂ ਦੇ ਜਦੋਂ ਅਰਮਾਨ ਟੁੱਟਦੇ ਆ ਨਾ, ਤਾਂ ਫਿਰ ਬੈਂਕਾਂ ਦੀਆਂ ਕਿਸ਼ਤਾਂ ਵੀ ਟੁੱਟ ਜਾਂਦੀਆਂ ਨੇ। ਜਦੋਂ ਇਹ ਹਟਕੋਰੇ ਭਰਦੇ ਆ ਨਾ, ਤਾਂ ਉਦੋਂ ਇਹ ਵੀ ਹੁੰਦਾ ਕਿ ਲਿਮਟਾਂ ਭਰ ਨਹੀਂ ਹੁੰਦੀਆਂ। ਸਾਡੇ ਇੱਥੇ ਇਕੱਲੀ ਕੁਦਰਤੀ ਵਿਪਤਾ ਨਹੀਂ ਆਉਂਦੀ, ਉਹਦੇ ਨਾਲ ਬਹੁਤ ਪ੍ਰਕਾਰ ਦੀਆਂ ਵਿਪਤਾ ਆਉਂਦੀਆਂ। ਪਰ ਦੂਜੇ ਪਾਸੇ ਸਾਡਾ ਖਾਸਾ ਹੈ, ਸਾਡੀ ਖਸਲਤ ਹੈ ਕਿ ਅਸੀਂ ਰਲ ਮਿਲ ਕੇ ਮੁਸੀਬਤ ਦਾ ਸਾਹਮਣਾ ਕਰਦੇ ਹਾਂ। ਮੈਂ ਲਿਖਿਆ ਵੀ ਹੈ, ਮੈਂ ਦੱਸਦਾ ਵੀ ਹਾਂ ਕਿ ਇੱਕ ਕੌਮੀ ਚੈਨਲ ਤੇ ਜਦੋਂ ਮੈਂ ਇੱਕ ਵੀਡੀਓ ਦਾ ਟੋਟਾ ਦੇਖਿਆ ਕਿ ਲੱਖ ਲੱਖ ਪਾਣੀ ਆ ਤੇ ਇੱਕ ਬਜ਼ੁਰਗ ਜਿਹੜਾ ਹੈ ਉਹ ਚਾਹ ਵਾਲੀ ਥਰਮਸ ਐ ਤਾਂ ਚੱਕੀ ਆਉਂਦਾ ਹੈ, ਵੀਡੀਓ ਬਣ ਰਹੀ ਹੈ ਤੇ ਵੀਡੀਓ ਵਾਲੇ ਨੌਜਵਾਨ ਕਹਿ ਰਹੇ ਆ ਕਿ ਅਸੀਂ ਇੱਥੇ ਆਏ ਸੀਗੇ ਜੀ ਹੜ੍ਹ ਪੀੜਤਾਂ ਦੀ ਇਮਦਾਦ ਦੇ ਵਾਸਤੇ, ਤੇ ਉਹ ਬਜ਼ੁਰਗ ਨੇ ਆਵਾਜ਼ ਦਿੱਤੀ ਕਿ ਮੈਂ ਚਾਹ ਲੈ ਕੇ ਆਉਣਾ, ਤੇ ਵੇਖੋ ਘਰੋਂ ਚਾਹ ਬਣਾ ਕੇ ਆ ਰਿਹਾ। ਤੇ ਜਦੋਂ ਕੋਲ ਆਉਂਦਾ ਬਜ਼ੁਰਗ ਤੇ ਉਹ ਕਹਿੰਦੇ ਕਿ ਕਾਹਨੂੰ ਖੇਚਲ ਕੀਤੀ ਜੇ, ਤੇ ਉਹ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਪੁੱਤ ਖੇਚਲ ਕਾਹਦੀ ਆ, ਤੁਸੀਂ ਸਾਡੀ ਮਦਦ ਵਾਸਤੇ ਆਏ ਜੇ, ਚਾਹ ਤਾਂ ਬਣਦੀ ਆ। ਇਹ ਹੈ ਖਸਲਤ। ਮੈਂ ਉਸ ਦਿਨ ਹਿੱਲ ਗਿਆ ਅੰਦਰ ਤੱਕ, ਨਿਸ਼ਬਦ ਸੀ ਮੈਂ, ਸ਼ਬਦਾਂ ਨਾਲ ਖੇਡਣ ਵਾਲਾ ਇਨਸਾਨ ਆ, ਪਰ ਉਸ ਦਿਨ ਨਿਸ਼ਬਦ ਸੀ। ਕਈ ਚੀਜ਼ਾਂ ਹੋਰ ਦੇਖੀਆਂ ਇਸ ਵਿਪਤਾ ਦੇ ਮੌਕੇ ਤੇ, ਕਈ ਚੀਜ਼ਾਂ ਮੈਂ ਹੋਰ ਦੇਖੀਆਂ। ਇੱਕ ਯਾਰਾਂ ਦਾ ਗਰੁੱਪ, ਤੁਹਾਨੂੰ ਪਤਾ ਨਾ ਗੀਤ 'ਚ ਕਹਿੰਦਾ ਯਾਰਾਂ ਦਾ ਗਰੁੱਪ ਉਦੋਂ ਤੋੜਦਾ ਚੁੱਪ ਜਦੋਂ ਵਿਖਾਉਂਦਾ ਕੋਈ ਹਵਾਖੋਰੀਆਂ। ਨਹੀਂ, ਯਾਰਾਂ ਦੇ ਗਰੁੱਪ ਇਕੱਲੇ ਉਹ ਚੁੱਪ ਤੋੜਨ ਵਾਲੇ ਨਹੀਂ ਹੁੰਦੇ, ਉਹ ਮਿੱਥਾ ਤੋੜਨ ਵਾਲੇ ਵੀ ਹੁੰਦੇ ਆ। ਐਸਾ ਹੀ ਇੱਕ ਯਾਰਾਂ ਦੋਸਤਾਂ ਦਾ ਗਰੁੱਪ ਮੈਂ ਦੇਖਿਆ ਜਿਹੜਾ UPSC ਦੀ ਤਿਆਰੀ ਕਰਦਾ ਇੱਕ ਨੌਜਵਾਨ ਜਾਂ ਦੋ ਨੌਜਵਾਨ, ਤੇ ਕੁਝ ਲਾਅ ਦੀ ਪੜ੍ਹਾਈ ਜਾਂ ਪ੍ਰੈਕਟਿਸ ਕਰਦੇ ਨੌਜਵਾਨਾਂ ਤੇ ਆਧਾਰਿਤ ਸੀਗਾ। ਉਹ ਆਉਂਦੇ ਆ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਕੰਮ ਕਰ ਰਹੇ ਸੀ। ਮੈਂ ਉਸ ਨੌਜਵਾਨ ਨੂੰ ਵੀ ਦੇਖਿਆ ਯਾਰ, ਜਿਸ ਨੌਜਵਾਨ ਦੀ 1.5 ਕਰੋੜ ਦੀ ਕੋਠੀ ਐ ਸਾਹਮਣੇ ਖਲੋਤੀ ਨੁਕਸਾਨੀ ਪਈ ਹੈ ਤੇ ਘਰ ਵਾਲੇ ਜਿਹੜੇ ਆ ਉਹ ਤੰਬੂ 'ਚ ਹੈ। ਤਾਂ ਉਹ ਨੌਜਵਾਨ ਕਹਿੰਦਾ ਕੋਈ ਗੱਲ ਨਹੀਂ, 8-9 ਸਾਲ ਪਹਿਲਾਂ ਮਿਹਨਤ ਕੀਤੀ ਆ, ਫੇਰ ਹੋ ਜਾਊ, ਪਰ ਮੇਰੇ ਨਾਂ ਤੇ ਪੈਸੇ ਮੰਗਣੇ ਬੰਦ ਕਰੋ। ਕਿੱਡਾ ਵੱਡਾ ਦਿਲ ਹੈ ਯਾਰ। ਉਹ ਆਪ ਨਹੀਂ ਮੰਗ ਰਿਹਾ, ਆਪ ਆਪਣੀ ਗੈਰਤ ਤੇ ਖਲੋਤਾ ਹੈ, ਉਹਦੇ ਨਾਮ ਤੇ ਜੋ ਫਰਜ਼ੀਵਾੜਾ ਚੱਲ ਰਿਹਾ ਉਸ ਨੂੰ ਵੀ ਕਹਿ ਰਿਹਾ ਕਿ ਨਹੀਂ, ਬੰਦ ਹੋਣਾ ਚਾਹੀਦਾ। ਮੈਂ ਬਜ਼ੁਰਗ ਇੰਦਰ ਨੂੰ ਵੀ ਸੁਣਿਆ, ਖੀਵਾ ਪਿੰਡ ਦੇ, ਮੁਹਾਰ ਖੀਵਾ ਦੇ। ਉਹ ਕਹਿ ਰਹੇ ਸਨ ਕਿ ਯਾਰ ਬੁੱਢੇ ਹੋ ਗਏ, ਇਹਨਾਂ ਚੀਜ਼ਾਂ ਨਾਲ ਲੜਦੇ ਲੜਦੇ ਕੋਈ ਫਰਕ ਨਹੀਂ ਪੈਂਦਾ। ਹਾਂ, ਦੁਖੀ ਹੁੰਦੇ ਹਾਂ, ਹੁਣ ਬੱਚਿਆਂ ਨੂੰ ਵੀ ਲੜਨਾ ਪੈ ਰਿਹਾ। ਇੱਕ ਬਜ਼ੁਰਗ ਕਹਿ ਰਿਹਾ ਕਿ ਯਾਰ ਆਦੀ ਹੋ ਗਏ ਇਹਨਾਂ ਚੀਜ਼ਾਂ ਦੇ। ਕੋਈ ਮੌਤ ਨਾਲ ਲੜਨ ਦਾ ਵੀ ਆਦੀ ਹੋ ਜਾਂਦਾ ਯਾਰ, ਕੋਈ ਵਾਰ-ਵਾਰ ਉਜੜਨ ਦਾ ਆਦੀ ਵੀ ਹੋ ਸਕਦਾ ਯਾਰ। ਕਮਾਲ ਹੈ, ਕਮਾਲ ਹੈ। ਯੂਪੀ, ਹਰਿਆਣਾ, ਕੋਈ ਧਰਮ, ਕੋਈ ਮਜ਼ਹਬ, ਸਭ ਨੇ ਦਰਵਾਜ਼ੇ ਖੋਲ੍ਹਤੇ। ਲੋਕ ਪ੍ਰੇਜ਼ ਕਰ ਰਹੇ ਨੇ ਕਿ ਯਾਰ ਇਹ ਕੈਸੀ ਕੌਮ, ਇਹ ਕੈਸੇ ਲੋਕ ਜਿਹੜੇ ਆਪ ਹੀ ਮਰ ਰਹੇ, ਆਪ ਹੀ ਬਚਾ ਰਹੇ ਆ, ਆਪ ਹੀ ਫਾਕੇ ਕੱਟ ਰਹੇ, ਭੁੱਖਾਂ ਕੱਟ ਰਹੇ, ਆਪ ਹੀ ਖਵਾ ਰਹੇ ਆ। ਇਹ ਨਹੀਂ ਜਿਹੜਾ ਕੋਈ ਹੋਰ ਵੀ ਆ ਰਿਹਾ, ਲਓ ਖਾਓ ਪੀਓ। ਇਹ ਬਿਪਤਾ ਦੇ ਮੌਕੇ ਸਾਡੀ ਜੋ ਖਸਲਤ ਨਿੱਤਰ ਕੇ ਆਉਂਦੀ ਹੈ ਨਾ, ਇਹ ਵੀ ਕਹਿ ਸਕਦੇ ਆ ਕਿ ਬਦਕਿਸਮਤੀ ਦੇ ਵਿੱਚ ਸਾਡੇ ਵਾਸਤੇ ਇੱਕ ਖੁਸ਼ਗਵਾਰ ਮਾਣ ਮੱਤਾ ਸਬੱਬ ਵੀ ਬਖਸ਼ਿਸ਼ ਕਰਦੀ ਹੈ। ਖੈਰ, ਅੰਕੜੇ ਤੇ ਹੁਣ ਬਹੁਤ ਭਿਆਨਕ ਬਣ ਗਏ। ਲਗਭਗ 4 ਲੱਖ ਕਿੱਲਾ ਹੁਣ ਤੱਕ ਪੁਸ਼ਟੀ ਹੋ ਚੁੱਕੀ ਹੈ ਕਿ ਨੁਕਸਾਨਿਆ ਗਿਆ। ਅੰਦਾਜ਼ਾ ਹੈ ਕਿ 3 ਤੋਂ 5 ਹਜ਼ਾਰ ਕਰੋੜ ਤੇ ਖੇਤੀ ਦਾ ਨੁਕਸਾਨ ਹੋ ਗਿਆ। ਬੁਨਿਆਦੀ ਢਾਂਚਾ, ਸੜਕ ਆ ਜਾਂਦਾ ਹੈ ਉਹਦੇ 'ਚ, ਫਿਰ ਢਾਂਚਾ ਆ ਗਿਆ ਬਿਜਲੀ ਦਾ, ਉਹ ਆ ਜਾਂਦਾ ਹੈ, ਫਿਰ ਹੋਰ ਕਈ ਪ੍ਰਕਾਰ ਦਾ ਜਿਹੜਾ ਬੁਨਿਆਦੀ ਢਾਂਚਾ ਨੁਕਸਾਨਿਆ ਗਿਆ। ਪੰਜਾਬ ਮੇਰੇ ਖਿਆਲ ਦੇ ਨਾਲ ਹੋਰ ਕਈ ਸਾਲ ਪਿਛਾਂਹ ਪੈ ਗਿਆ। ਜਿਹੜਾ ਪੰਜਾਬ ਪਹਿਲਾਂ ਹੀ ਕਰਜ਼ੇ ਹੇਠ ਚੱਲ ਰਿਹਾ ਸੀਗਾ, ਕਰਜ਼ੇ ਦੀ ਪੰਡ ਸ਼ਾਇਦ ਹੋਰ ਭਾਰੀ ਪੈ ਜਾਵੇਗੀ। ਪਰ ਸਵਾਲ ਇਹ ਹੈ ਸਾਹਿਬ ਕਿ ਸਾਰੀਆਂ ਚੀਜ਼ਾਂ ਜੋ ਮੈਂ ਦੱਸੀਆਂ ਨੇ ਉਹ ਆਪਣੀ ਜਗ੍ਹਾ, ਪਰ ਇਹ ਸਵਾਲ ਅੱਜ ਵੀ ਆਪਣੀ ਜਗ੍ਹਾ ਹੈ ਕਿ ਇਸ ਵਾਸਤੇ ਜ਼ਿੰਮੇਵਾਰ ਕੌਣ ਹੈ? ਕੁਦਰਤ ਉਹ ਤੇ ਪਹਿਲਾਂ ਵੀ ਚੜ੍ਹ ਚੜ੍ਹ ਕੇ ਆਉਂਦੀ ਸੀਗੀ ਸਾਹਿਬ, ਚੜ੍ਹ ਚੜ੍ਹ ਕੇ ਆਉਂਦੀ ਸੀਗੀ। ਅਸੀਂ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਉਸ ਵੇਲੇ ਤੱਕ ਸਰਕਾਰ ਦੀ ਪੁਸ਼ਟੀ ਮੁਤਾਬਕ ਲਗਭਗ 1900 ਪਿੰਡ ਹੜ੍ਹ ਪ੍ਰਭਾਵਿਤ ਹੈ ਤੇ ਸਭ ਤੋਂ ਜ਼ਿਆਦਾ ਹੜ੍ਹਾਂ ਦਾ ਨੁਕਸਾਨ ਪਤਾ ਕਿੱਥੇ? ਗੁਰਦਾਸਪੁਰ ਜ਼ਿਲ੍ਹੇ 'ਚ ਜਾਂ ਪਠਾਨਕੋਟ ਵਾਲੀ ਸਾਈਡ ਲਗਭਗ 300 ਤੋਂ 400 ਪਿੰਡ ਇਫੈਕਟਿਵ ਨੇ। ਇਨਫੈਕਟ ਜਦੋਂ ਮੈਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਰਮਦਾਸ ਇਲਾਕੇ ਵਿੱਚ ਮੁੜ ਤੋਂ ਪਾਣੀ ਚੜ੍ਹਿਆ ਵਾ, ਉੱਥੋਂ ਦੇ ਲੋਕ ਸਭ ਤੋਂ ਜ਼ਿਆਦਾ ਮਰੇ ਨੇ। ਜਿਹੜੀ ਮ੍ਰਿਤਕਾਂ ਦੀ ਗਿਣਤੀ ਹੈ ਨਾ ਇਸ ਵੇਲੇ ਤੱਕ ਜਦੋਂ ਆਪਾਂ ਗੱਲਬਾਤ ਰਿਕਾਰਡ ਕਰ ਰਹੇ ਹਾਂ 40-45 ਦੇ ਕਰੀਬ, ਤਾਂ ਸਭ ਤੋਂ ਜ਼ਿਆਦਾ ਗਿਣਤੀ ਵੀ ਉਸ ਇਲਾਕੇ ਦੀ ਹੈ। ਹੁਣ ਜਦੋਂ ਸਵਾਲ ਇਹ ਟੁਰ ਹੀ ਪਿਆ ਕਿ ਕਿਹਦੇ ਕਿਹਦੇ ਹੱਥੋਂ ਇਹ ਨੁਕਸਾਨ ਵਧਿਆ, ਤਾਂ ਸਭ ਤੋਂ ਪਹਿਲੀ ਗੱਲ ਤੇ ਇਹ ਹੈ, ਕੁਦਰਤ ਨਾਲ ਖਿਲਵਾੜ ਉਹ ਤੇ ਹੈ ਹੀ ਹੈ। ਤੁਸੀਂ ਵੇਖੋ, ਸੁਪਰੀਮ ਕੋਰਟ ਨੇ ਆਖਿਆ ਕਿ ਯਾਰ ਲੱਕੜਾਂ ਦੀ ਦਰਖਤਾਂ ਦੀ ਇੰਨੀ ਕਟਾਈ, ਸੁਪਰੀਮ ਕੋਰਟ ਵੀ ਸਰ ਪਜ਼ਲ ਹੋ ਗਿਆ ਕਿ ਇਹ ਕੀ ਹੋ ਰਿਹਾ। ਤੇ ਮੈਂ ਉਹ ਖੁਦ ਵਿਜ਼ੂਅਲ ਦੇਖੇ ਆ ਕਿ ਜਦੋਂ ਹਿਮਾਚਲ 'ਚ ਦਰਿਆ ਚੜ੍ਹ ਕੇ ਆਏ, ਉਦੋਂ ਆਪਣੇ ਨਹੀਂ ਸੀ ਪਾਣੀ ਆਇਆ। ਤਾਂ ਇੱਕ ਜਗ੍ਹਾ ਤੇ ਸ਼ਾਇਦ ਡੈਮ ਸੀ, ਉਹਦੇ ਵਿੱਚ ਲੱਕੜ ਹੀ ਲੱਕੜ, ਲੱਕੜ ਹੀ ਲੱਕੜ ਹੋ ਗਏ। ਦਰਖਤ ਕੱਟ ਕੇ ਜਿਹੜੇ ਰੱਖੇ ਸਨ, ਉਹ ਰੁੜ ਕੇ ਆ ਗਏ ਸਭ। ਇਹ ਹਰਾਮਖੋਰੀ ਕੌਣ ਕਰ ਰਿਹਾ? ਇਸ ਹਰਾਮਖੋਰੀ ਨੂੰ ਕਰਨ ਵਾਲੇ ਲੋਕ ਵੀ ਜ਼ਿੰਮੇਵਾਰ ਨੇ। ਦੂਜੀ ਚੀਜ਼, ਕਲਾਈਮੇਟ ਚੇਂਜ, ਉਹ ਜ਼ਿੰਮੇਵਾਰ ਹੈ ਹੀ ਆ, ਜਿਹਦਾ ਤੇ ਅਸੀਂ ਲਾ ਲਓ ਕਿ 2016-17 ਤੋਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਮੌਸਮ ਦਾ ਪੈਟਰਨ ਲਗਾਤਾਰ ਬਦਲ ਰਿਹਾ ਹੈ। ਅੱਜ ਨਾਰਥ ਰੀਜਨ ਦੇ ਵਿੱਚ, ਖਾਸ ਤੌਰ ਤੇ ਪੰਜਾਬ ਵਰਗੇ ਖੇਤਰਾਂ 'ਚ 8 ਗੁਣਾ ਜ਼ਿਆਦਾ ਬਾਰਿਸ਼ ਹੋਈ ਹੈ ਆਮ ਨਾਲੋਂ, 8 ਗੁਣਾ ਸਾਹਿਬ, ਰਿਕਾਰਡ ਟੁੱਟ ਗਏ। ਤੇ ਬਾਰਿਸ਼ ਦਾ ਪੈਟਰਨ ਵੀ ਐਸਾ, ਜਦੋਂ ਇਹ ਵਰ੍ਹਦੀ ਹੈ ਤੇ ਫਿਰ ਲੋਕ ਵੀ, ਜਿਹੜੇ ਬਜ਼ੁਰਗ ਵੀ, ਉਹ ਕਹਿ ਦਿੰਦੇ ਆ ਕਿ ਅਸੀਂ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਮੀਂਹ ਦੇਖਿਆ ਹੀ ਨਹੀਂ। ਮਲੇਰਕੋਟਲੇ ਵਾਲੀ ਸਾਈਡ ਮੈਂ ਕੁਝ ਵੀਡੀਓਜ਼ ਦੇਖ ਰਿਹਾ ਸੀਗਾ ਕਿ ਸਬਜ਼ੀਆਂ ਸੁਬਜ਼ੀਆਂ ਵੀ ਫਨਾ ਹੋ ਗਈਆਂ। ਅੱਛਾ, ਇਸ ਤੋਂ ਅੱਗੇ ਆ ਜਾਓ ਸਾਹਿਬ, ਡੈਮ ਕੰਟਰੋਲ, ਡੈਮ ਮੈਨੇਜਮੈਂਟ, BBMB ਬਾਰੇ ਮੈਂ ਪਹਿਲਾਂ ਹੀ ਖੁਲਾਸਾ ਕਰ ਚੁੱਕਾ ਆਪਦੀ ਵਿਅਕਤੀਗਤ ਵੀਡੀਓ ਦੇ ਵਿੱਚ ਕਿ BBMB ਜ਼ਿੰਮੇਵਾਰ ਹੈ ਸਾਹਿਬ, ਪਰ ਜ਼ਿੰਮੇਵਾਰ ਪੰਜਾਬ ਸਰਕਾਰ ਵੀ ਹੈ। ਕਿਉਂ? ਜਦੋਂ ਹਰਿਆਣੇ ਨੂੰ ਉਹਦੇ ਵਿੱਚ ਵੱਧ ਤਾਕਤ ਦੇਣ ਵਾਸਤੇ ਨਿਯਮ ਬਦਲੇ ਗਏ, ਨਿਯਮ ਬਦਲੇ ਗਏ, ਸਾਡੇ ਜਿਹੜੇ ਮਾਹਰ ਇੰਜੀਨੀਅਰ ਸੀ, ਕਾਬਲ ਇੰਜੀਨੀਅਰ ਸੀ, ਪੰਜਾਬੀ ਸਰਦਾਰ ਸਾਡੇ, ਉਹ ਸਾਰੇ ਜਦੋਂ ਬਾਹਰ ਕਰ ਦਿੱਤੇ ਗਏ, ਹਰਿਆਣੇ ਵਾਸਤੇ ਰਸਤਾ ਪੱਧਰਾ ਕੀਤਾ ਗਿਆ। ਇੱਟ ਖੜੀਕਾ ਲੈਣ ਵਾਲੇ ਹਰਿਆਣੇ ਨਾਲ ਕੁਝ ਦਿਨਾਂ ਦੇ ਪਾਣੀ ਵਾਸਤੇ ਇੱਟ ਖੜੀਕਾ ਲੈਣ ਵਾਲੇ ਮੁੱਖ ਮੰਤਰੀ ਸਾਡੇ ਉਸ ਲੜਾਈ ਨੂੰ ਲੜ ਨਾ ਸਕੇ, ਨਹੀਂ ਲੜ ਸਕੇ। ਅਸੀਂ ਇਸ ਚੀਜ਼ ਵਾਸਤੇ ਕਿ ਰਾਜਸਥਾਨ ਦਾ ਦਬਾਅ ਹੁੰਦਾ ਹੈ। ਖੱਟਰ ਸਾਹਿਬ ਇਸ ਸਾਰੇ ਮੰਤਰਾਲੇ ਦੇ ਮੰਤਰੀ ਆ। ਖੱਟਰ ਸਾਹਿਬ ਸੰਘੀ ਹੈ, ਪੰਜਾਬੀ ਸੰਘੀ ਨੇ ਉਹ, ਸੰਘੀਆਂ ਦੀ ਸਰਕਾਰ ਰਾਜਸਥਾਨ 'ਚ ਹੈ। ਇਹ ਦਬਾਅ ਪਾਉਂਦੇ ਨੇ ਕਿ BBMB ਵੱਧ ਤੋਂ ਵੱਧ ਪਾਣੀ ਹੋਲਡ ਕਰੇ ਤਾਂ ਕਿ ਹਰਿਆਣਾ, ਦਿੱਲੀ, ਰਾਜਸਥਾਨ ਪੂਰਾ ਸਾਲ ਪਾਣੀ ਹਾਸਲ ਕਰਦੇ ਰਹਿਣ। ਪੰਜਾਬ ਸਰਕਾਰ ਸਰ ਕਿੱਥੇ ਆ? ਜਿਸ ਵੇਲੇ ਦਬਾਅ ਪਾਉਂਦੇ ਆ ਕਿ ਪਾਣੀ ਨੂੰ ਹੋਲਡ ਕਰਕੇ ਰੱਖੋ, ਵੱਧ ਤੋਂ ਵੱਧ ਹੋਲਡ ਕਰਕੇ ਰੱਖੋ, ਇਹਨਾਂ ਨੇ ਰੂਟੀਨ 'ਚ ਹੋਲਡ ਕੀਤਾ ਪਾਣੀ। ਡਾਟਾ ਜੇ ਤੁਸੀਂ ਕੱਢੋਗੇ, ਤੁਹਾਨੂੰ ਮਿਲ ਜਾਏਗਾ। ਹੁਣ ਡਾਟਾ ਲੀਕ ਹੋ ਗਿਆ ਡੈਮਾਂ ਦੇ ਪਾਣੀ ਦੇ ਪੱਧਰ ਦਾ, ਉਹ ਡਾਟਾ ਲੀਕ ਹੈ ਸਾਹਿਬ। ਉਹਦਾ ਵਿਸ਼ਲੇਸ਼ਣ ਕਰੋਗੇ, ਨਤੀਜਾ ਤੁਹਾਡੇ ਸਾਹਮਣੇ ਆ। ਇਹ ਹੋਲਡ ਕਰਦੇ ਗਏ, ਹੋਲਡ ਕਰਦੇ ਗਏ। IMD ਦੀ ਜਿਹੜੀ 2.5-3 ਮਹੀਨੇ ਪਹਿਲਾਂ ਚੇਤਾਵਨੀ ਸੀ ਕਿ ਇਸ ਖਿੱਤੇ 'ਚ ਆਮ ਨਾਲੋਂ ਜ਼ਿਆਦਾ ਮੀਂਹ ਪਵੇਗਾ ਪੰਜਾਬ ਵਾਸਤੇ, ਉਹਨਾਂ ਦੀ ਪ੍ਰੈਡਿਕਸ਼ਨ ਸੀ 106% ਤੋਂ ਅਬਵ।
ਇਹਨਾਂ ਬੰਦਿਆਂ ਨੇ ਉਸ ਪੈਸ਼ੀਨ ਗੋਈ ਨੂੰ, ਉਸ ਚੇਤਾਵਨੀ ਨੂੰ ਵਿਸਾਰਿਆ। ਦਬਾਅ ਬਣਾਇਆ ਜਾ ਰਿਹਾ ਸੀ, ਚੌਤਰਫਾ ਦਬਾਅ ਸੀ, ਪਰ ਸਾਡੀ ਸਰਕਾਰ ਨੂੰ ਇਸ ਦਬਾਅ 'ਚ ਨਿੱਤਰਨਾ ਚਾਹੀਦਾ ਸੀ ਕਿ ਭਾਈ, ਤੁਸੀਂ ਆਪਣੇ ਸਾਲ ਦਾ ਸੋਚ ਰਹੇ ਹੋ, ਸਾਡਾ ਨਹੀਂ ਸੋਚ ਰਹੇ। ਪਰ ਸਾਡਾ ਸੋਚਣ ਵਾਲਾ ਸ਼ਾਇਦ ਸਾਡਾ ਕੋਈ ਆਪਣਾ ਵੀ ਨਹੀਂ ਰਿਹਾ। ਇਹ BBMB ਦੇ ਵਿੱਚ ਵਾਪਰਿਆ, ਯਾਨੀ ਇੱਥੇ ਵੀ ਕੁਦਰਤ ਦੇ ਨਾਲ ਨਾਲ ਬੰਦਾ ਜ਼ਿੰਮੇਵਾਰ ਸੀ। ਇੱਥੇ ਮਿਸਮੈਨੇਜਮੈਂਟ ਹੋਈ ਹੈ। ਇਹ ਪਾਣੀ ਹੋਲਡ ਕਰਦੇ ਗਏ, ਹੋਲਡ ਕਰਦੇ ਗਏ, ਫਿਰ ਪਾਣੀ ਇੰਨਾ ਆ ਗਿਆ ਕਿ ਜਿਹੜਾ ਪਾਣੀ ਸਹਿਜੇ ਸਹਿਜੇ ਰਿਲੀਜ਼ ਕਰਨਾ ਚਾਹੀਦਾ ਸੀਗਾ ਕਿ ਪੀਕ ਟਾਈਮ 'ਚ ਹੜ੍ਹ ਨਾ ਆਉਣ, ਉਹ ਆਏ। ਹੜ੍ਹ ਆਉਣ ਦਾ ਵੱਡਾ ਕਾਰਨ ਸ਼ਹਿਰੀਕਰਨ ਵੀ ਹੈ। ਜੋ ਦਰਿਆ 20-20, 25-25 ਫੁੱਟ ਡੂੰਘੇ ਵਗਦੇ ਸਨ, ਅੱਜ ਤੁਸੀਂ ਦੇਖੋ ਉਹ ਕਿੱਥੇ ਆ ਗਏ ਆ। ਕਿਉਂ? ਕਿਉਂਕਿ ਅੱਗੇ ਲੋਕ ਰੇਤਾ ਮਿੱਟੀ ਆਪ ਹੀ ਚੁੱਕੀ ਜਾਂਦੇ ਸਨ, ਕੁਦਰਤ ਆਪ ਹੀ ਲਈ ਆਉਂਦੀ ਸੀ, ਉਹ ਕੁਦਰਤੀ ਸਾਈਕਲ ਸੀ ਸਾਹਿਬ। ਹੁਣ ਮਾਈਨਿੰਗ ਜਿੱਥੇ ਹੁੰਦੀ ਆ, ਉੱਥੇ ਬਹੁਤ ਡੂੰਘੀਆਂ ਖੱਡਾਂ ਬਣਾ ਦਿੱਤੀਆਂ ਜਾਂਦੀਆਂ ਤੇ ਜਿੱਥੇ ਨਹੀਂ ਤਾਂ ਉੱਥੇ ਦਰਿਆ ਉੱਤੇ ਆ ਜਾਂਦਾ ਹੈ। ਇਹ ਬਹੁਤ ਸਾਰੀਆਂ ਸਮੱਸਿਆਵਾਂ ਨੇ, ਬਹੁਤ ਸਾਰੀਆਂ। ਪੰਜਾਬ ਬਾਰੇ ਵੀ ਮੈਂ ਕੰਮ ਕੀਤਾ ਕਿ ਪੰਜਾਬ ਸਰਕਾਰ ਦੀ ਨਾਕਾਮੀ ਕਿੱਥੇ ਹੈ, ਉਹ ਅੱਡ ਵੀਡੀਓ ਦੇ ਵਿੱਚ। ਜੇ ਇਸ ਵੀਡੀਓ 'ਚ ਮੈਂ ਉਸ ਨੂੰ ਲੈ ਆਵਾਂਗਾ ਤੇ ਵੀਡੀਓ ਘੱਟੋ ਘੱਟ ਘੰਟੇ ਡੇਢ ਘੰਟੇ ਦੀ ਹੋ ਜਾਏਗੀ। ਐਸਾ ਨਹੀਂ ਹੈ। BBMB ਜ਼ਿੰਮੇਵਾਰ ਹੈ ਸਿੱਧੇ ਤੌਰ ਤੇ। BBMB totally ਇਸ ਵੇਲੇ ਕਹਿ ਸਕਦੇ ਹਾਂ ਆਪਾਂ ਕਿ ਭਾਰਤੀ ਜਨਤਾ ਪਾਰਟੀ ਦੇ ਦਬਦਬੇ ਹੇਠ ਹੈ। ਸਾਡਾ ਮੁੱਖ ਮੰਤਰੀ ਟੋਟਲੀ ਕਹਿ ਸਕਦੇ ਹਾਂ ਕਿ ਇਸ ਵੇਲੇ ਕੇਂਦਰ ਦੇ ਦਬਦਬੇ ਹੇਠ ਹੈ। ਇਸ ਤੋਂ ਅੱਗੇ ਆ ਜਾਓ। ਹੁਣ ਮੈਂ ਤੁਹਾਨੂੰ ਇੱਕ ਬਹੁਤ ਵੱਡੇ ਸੱਚ ਤੋਂ ਰੂਬਰੂ ਕਰਵਾ ਰਿਹਾ। ਮੈਂ ਇਸੇ ਵੀਡੀਓ ਦੇ ਵਿੱਚ ਪਿੱਛੇ ਜ਼ਿਕਰ ਕੀਤਾ ਕਿ ਸਭ ਤੋਂ ਜ਼ਿਆਦਾ ਤਬਾਹੀ ਹੋਈ ਗੁਰਦਾਸਪੁਰ, ਪਠਾਨਕੋਟ। ਉਸ ਤਬਾਹੀ ਨੂੰ ਅੰਜਾਮ ਦਿੱਤਾ ਰਾਵੀ ਨੇ, ਰਾਵੀ ਚੜਿਆ। ਪਰ ਉਸ ਤੋਂ ਵੀ ਵੱਡਾ ਝਟਕਾ ਸੀ ਮਾਧੋਪੁਰ ਹੈਡ ਦਾ, ਜਿਹਦੇ ਬਾਰੇ ਮੈਂ ਪਹਿਲਾਂ ਖੁਲਾਸਾ ਕਰ ਚੁੱਕਾ ਕਿ ਮਾਧੋਪੁਰ ਹੈਡ ਕਿਉਂ ਟੁੱਟਿਆ, ਕਿਉਂਕਿ ਉਸ ਡੈਮ ਦਾ ਸਮੁੱਚਾ ਪ੍ਰਬੰਧ ਸਾਡੇ ਕੋਲ ਹੈ, ਪੰਜਾਬ ਕੋਲ। ਫਿਰ ਉਹ ਕਿਉਂ ਟੁੱਟਾ? ਉਹਦੇ ਵਿੱਚ ਦੱਸ ਦਿੱਤਾ ਸੀਗਾ ਕਿ 525 ਫੁੱਲ ਕਪੈਸਿਟੀ ਤੇ 526.30 ਤੇ ਜਾ ਕੇ ਗੇਟ ਖੋਲ੍ਹਣ ਦਾ ਯਤਨ ਕੀਤਾ ਗਿਆ ਸੀ, ਜਿਸ ਸਦਕਾ, ਜਿਸ ਕਾਰਨ ਗੇਟ ਟੁੱਟੇ, ਜਿਸ ਕਾਰਨ ਇੱਕ ਬੇਲਦਾਰ ਚੱਲ ਵਸਿਆ। ਪੰਜਾਬ ਸਰਕਾਰ ਨੇ ਅਜੇ ਤੱਕ ਉਹਦਾ ਨਾਮ ਨਹੀਂ ਦੱਸਿਆ। ਕਿਉਂ? ਕਿਉਂਕਿ ਜੇ ਨਾਮ ਦੱਸ ਦਿੱਤਾ, ਆਇਡੈਂਟੀਟੀ ਰਿਵੀਲ ਹੋ ਗਈ, ਮੀਡੀਆ ਕੋਲ ਜਾਏਗਾ, ਗੱਲ ਨਿਕਲ ਆਏਗੀ, ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ। ਪਰ ਇਹ ਪਾਣੀ ਕਿਉਂ ਹੋਲਡ ਕੀਤਾ ਗਿਆ? ਕਿਉਂਕਿ 2-3 ਦਿਨ ਪਹਿਲਾਂ ਕਰਮਚਾਰੀ ਅਧਿਕਾਰੀ ਚੀਕ ਚੀਕ ਕੇ ਕਹਿ ਰਹੇ ਸੀ ਕਿ ਸਾਡੇ ਵੱਸੋਂ ਬਾਹਰ ਸਥਿਤੀ ਹੋ ਰਹੀ ਆ, ਪਾਣੀ ਛੱਡਣ ਦੀ ਇਜਾਜ਼ਤ ਦਿਓ, ਇਜਾਜ਼ਤ ਦਿਓ। ਨਹੀਂ, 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 ਵੇਟ, ਵੇਟ, ਵੇਟ।
ਕੌਣ ਕਰਵਾ ਰਿਹਾ ਸੀ ਸਾਹਿਬ? ਬੜਾ ਵੱਡਾ ਸਵਾਲ ਹੈ। ਮੈਂ ਤੁਹਾਨੂੰ ਹੁਣ ਲੈ ਜਾਂਦਾ ਥੋੜਾ ਜਿਹਾ ਇਸ ਸਵਾਲ ਦੇ ਤਹਿ ਹੇਠਲੇ ਜਵਾਬ ਤੱਕ। ਯਾਦ ਕਰੋ ਵੇਲਾ 7 ਕੁ ਸਾਲ ਪਹਿਲਾਂ ਦਾ, ਇੱਕ ਪੁਲ ਦਾ ਨਿਰਮਾਣ ਹੋਇਆ ਸੀ ਕੀੜੀ ਗੰਡਿਆਲ। ਕੀੜੀ ਇਲਾਕਾ ਆਪਣੇ ਪੰਜਾਬ ਦਾ, ਗੰਡਿਆਲ ਪੁਲ, ਜਿਹੜਾ ਕਿ ਜੰਮੂ ਕਸ਼ਮੀਰ ਰੀਜਨ ਨੂੰ ਆਪਣੇ ਨਾਲ ਕਨੈਕਟਡ ਕਰਦਾ ਹੈ ਸਾਹਿਬ। ਕੀੜੀ ਗੰਡਿਆਲ ਪੁਲ ਤੁਸੀਂ ਗੂਗਲ ਕਰ ਲੈਣਾ। ਗਡਕਰੀ ਸਾਹਿਬ ਆਏ ਸਨ ਉਦਘਾਟਨ ਦੇ ਮੌਕੇ ਤੇ, ਬੜੀਆਂ ਗੱਲਾਂ ਵੱਡੀਆਂ ਵੱਡੀਆਂ ਹੋਈਆਂ ਸੀਗੀਆਂ। ਠੀਕ ਹੈ ਜੀ। ਇਸ ਪੁਆਇੰਟ ਤੇ ਜਦੋਂ ਤੁਸੀਂ ਗੂਗਲ ਕਰੋਗੇ, ਗੂਗਲ ਮੈਪ ਤੇ ਚਲੇ ਜਾਣਾ, ਉੱਥੇ ਜਾ ਕੇ ਚੀਜ਼ਾਂ ਸਪਸ਼ਟ ਹੋਣਗੀਆਂ। ਮੈਂ ਵੀ ਮਤਲਬ ਕਿ ਕਨਫਿਊਜ਼ ਸੀਗਾ, ਮੈਨੂੰ ਵੀ ਲੱਭਣ 'ਚ ਦਿੱਕਤ ਹੋਈ, ਕਿਉਂਕਿ ਮੈਂ ਕਦੇ ਉਸ ਇਲਾਕੇ 'ਚ ਜਿਉਂ ਜੰਮਿਆ ਨਹੀਂ ਸੀ ਗਿਆ। ਮੈਨੂੰ ਪਤਾ ਹੀ ਨਹੀਂ ਸੀ ਕਿਹੜਾ ਇਲਾਕਾ ਪੰਜਾਬ 'ਚ ਹੈ, ਕਿਹੜਾ ਹਿਮਾਚਲ 'ਚ ਹੈ, ਕਿਹੜਾ ਜੰਮੂ 'ਚ ਹੈ ਇਤਿਆਦਿਕ। ਕੀੜੀ ਗੰਡਿਆਲ ਦੇ ਪੁਲ ਦੇ ਦੂਸਰੇ ਪਾਸੇ 'ਚ, ਇਹ ਪੁਲ ਕੋਈ ਛੋਟਾ ਨਹੀਂ ਹੈ, 1.5 ਕਿਲੋਮੀਟਰ ਲੰਬਾ ਹੈ, 1.5 ਕਿਲੋਮੀਟਰ ਲੰਬਾ। ਤੁਸੀਂ ਗੂਗਲ ਕਰ ਲੈਣਾ ਹੋਰ ਇਹਦੇ ਬਾਰੇ ਜਾਣਕਾਰੀ ਹਾਸਲ ਕਰਨੀ ਹੋਵੇ। ਦਰਅਸਲ ਕੀ ਹੈ ਕਿ ਇੱਕ ਕੋਨੇ ਤੇ ਦੂਸਰੇ ਪਾਸੇ ਭਾਗਥਲੀ ਇਲਾਕਾ ਹੈ। ਇਸ ਨੂੰ ਗੂਗਲ ਕਰਨਾ ਤੁਸੀਂ, ਤੁਹਾਨੂੰ ਪਤਾ ਲੱਗੇਗਾ, ਭਾਗਥਲੀ ਇੰਡਸਟਰੀਅਲ ਏਰੀਆ। ਇਹ ਬਿਲਕੁਲ ਰਾਵੀ ਦੇ ਕੰਢੇ ਤੇ ਹੈ, ਰਾਵੀ ਦੇ ਬਿਲਕੁਲ ਕੰਢੇ ਤੇ ਹੈ ਸਾਹਿਬ। ਇੱਥੇ ਬਹੁਤ ਵੱਡੀਆਂ ਫੈਕਟਰੀਆਂ ਨੇ, ਬਹੁਤ ਵੱਡੀਆਂ ਫੈਕਟਰੀਆਂ ਨੇ, ਨਾਮੀ ਕੰਪਨੀਆਂ ਦੀਆਂ ਫੈਕਟਰੀਆਂ, ਕੋਈ ਛੋਟੀ ਫੈਕਟਰੀਆਂ ਨਹੀਂ ਹੈ ਕਿ ਭਾਈ ਕੋਈ ਜਗਾੜੂ ਕਿਸਮ ਦੀਆਂ, ਕਿ ਛੋਟੇ-ਮੋਟੇ ਕਾਰਖਾਨੇ, ਬਹੁਤ ਵੱਡੀਆਂ ਫੈਕਟਰੀਆਂ ਆ। ਇੱਕ ਗੱਡੀ ਦਾ ਜ਼ਿਕਰ ਜਿਹੜੇ ਬਾਜਵਾ ਸਾਹਿਬ ਲਈ ਫਿਰਦੇ ਸੀਗੇ ਕਿ ਵਿਸ਼ੇਸ਼ ਗੱਡੀ ਹੈ, ਉਹਦੀ ਕੰਪਨੀ ਵੀ ਸ਼ਾਇਦ ਉੱਥੇ ਹੈ, ਪੇਰੈਂਟ ਕੰਪਨੀ। ਜੇ ਤੁਸੀਂ ਇਹ ਕੁਝ ਕੋਲਡ ਡਰਿੰਕ ਬਣਾਉਣ ਵਾਲੀਆਂ ਉਹਨਾਂ ਦੀਆਂ ਕੰਪਨੀਆਂ ਨੇ, ਬਹੁਤ ਵੱਡੀਆਂ ਕੰਪਨੀਆਂ ਨੇ, ਘੱਟੋ ਘੱਟ 20 ਤੋਂ 25। ਉਸ ਇਲਾਕੇ ਦਾ ਕਰਤਾ ਧਰਤਾ ਹੈ ਸਾਹਿਬ ਡਾਕਟਰ ਜਤਿੰਦਰ ਹੈ, ਐਮਪੀ ਹੈ, ਪ੍ਰਧਾਨ ਮੰਤਰੀ ਦੇ ਦਫ਼ਤਰ ਤੱਕ ਪਹੁੰਚਿਆ, ਧਮਕ ਹੈ ਸਾਹਿਬ। ਉਹ ਤਾਕਤਵਰ ਸ਼ਖਸ ਡਾਕਟਰ ਜਤਿੰਦਰ ਸਿੰਘ ਪੰਜਾਬ ਦੇ ਇਸ ਰੀਜਨ ਦੇ ਵਿੱਚ ਬਹੁਤ ਇਨਫਲੂਐਂਸ ਰੱਖਦੇ ਆ। ਪੋਆ, ਠੀਕ ਹੈ ਜੀ, ਪਠਾਨਕੋਟ, ਇਹਨਾਂ ਇਲਾਕਿਆਂ ਚੋਂ ਤੁਸੀਂ ਪਤਾ ਕਰ ਲੈਣਾ ਕਿ ਇੱਥੇ ਚੱਲਦੀ ਕਿਸ ਦੀ ਹੈ, ਚੱਲਦੀ ਕਿਸ ਦੀ ਹੈ।
ਤੁਹਾਨੂੰ ਆਪੇ ਪਤਾ ਲੱਗ ਜਾਊ। ਅਸਲ ਦੇ ਵਿੱਚ ਕੀ ਹੈ ਕਿ ਉਹ ਭਾਗਥਲੀ ਵਾਲਾ ਜਿਹੜਾ ਇੰਡਸਟਰੀਅਲ ਏਰੀਆ ਸੀਗਾ, ਉਸ ਨੂੰ ਬਚਾਉਣ ਵਾਸਤੇ ਰਾਵੀ ਦੀ ਮਾਰ ਵੀ ਉਹਦੇ ਤੇ ਨਾ ਪਵੇ, ਕਿਉਂਕਿ ਉਸ ਤੋਂ ਪਹਿਲਾਂ ਜੇ ਮੈਂ ਦੱਸਾਂ ਤੁਹਾਨੂੰ, ਰਾਮਬਾਨ ਦਾ ਦੇਖਿਆ ਸਭ ਕੁਝ ਜੰਮੂ ਨੇ। ਰਾਮਬਨ ਮਤਲਬ ਕਿ ਸ਼੍ਰੀਨਗਰ ਨੂੰ ਜਾਂਦਿਆਂ ਇੱਕ ਮਹੱਤਵਪੂਰਨ ਪੁਆਇੰਟ ਸੀ, ਬਿਲਕੁਲ ਬਾਜ਼ਾਰ ਹੀ ਰੁੜ ਗਿਆ ਸੀ। ਫਿਰ ਉਹਨਾਂ ਨੇ ਮੈਨੇਜਮੈਂਟ ਆਪਣੀ ਇਸ ਤਰੀਕੇ ਨਾਲ ਕੀਤੀ ਕਿ ਹੜ੍ਹ ਦੇ ਨੁਕਸਾਨ ਨੂੰ ਐਤਕੀ ਬਹੁਤ ਘੱਟ ਕਰ ਦਿੱਤਾ ਸੀਗਾ। ਪਾਣੀ ਲਿਆ ਕੇ ਉਹਨਾਂ ਨੇ ਤਵੀ 'ਚ ਪਾ ਕੇ ਅੱਗੇ ਚੈਨਲਾਈਜ਼ ਕਰ ਦਿੱਤਾ, ਪਾਕਿਸਤਾਨ ਨੂੰ ਛੱਡ ਦਿੱਤਾ ਸੀ। ਅਸੀਂ ਅਜਿਹਾ ਕਿਉਂ ਨਹੀਂ ਕਰ ਸਕੇ? ਮੈਂ ਤੁਹਾਨੂੰ ਹੁਣ ਦੱਸ ਦਿੰਦਾ ਕਿ ਪਾਣੀ ਹੋਲਡ ਕਿਉਂ ਕੀਤਾ ਗਿਆ। ਬੇਸਿਕਲੀ ਉਸ ਇੰਡਸਟਰੀਅਲ ਏਰੀਏ ਨੂੰ ਬਚਾਉਣ ਵਾਸਤੇ ਧੂਸੀ ਦਾ ਨਿਰਮਾਣ ਹੋ ਰਿਹਾ ਸੀਗਾ। ਉਹ ਨਿਰਮਾਣ ਹੁਣ ਘੰਟਿਆਂ 'ਚ ਤਾਂ ਹੁਣ ਹੋ ਰਿਹਾ। ਉਹ ਨਿਰਮਾਣ ਕਾਰਜ ਪਛੜਦਾ ਗਿਆ, ਪਛੜਦਾ ਗਿਆ। ਜੇ ਪਾਣੀ ਛੱਡਿਆ ਜਾਂਦਾ ਤਾਂ ਉਹ ਡੁੱਬਦਾ ਸੀ ਏਰੀਆ। ਹੁਣ ਉਸ ਨੂੰ ਬਚਾਉਣ ਵਾਸਤੇ ਪਾਣੀ ਹੋਲਡ ਕਰਵਾਈ ਗਏ, ਕਰਵਾਈ ਗਏ, ਕਰਵਾਈ ਗਏ, ਕਰਵਾਈ ਗਏ ਕਿ ਧੂਸੀ ਦਾ ਕੰਮ ਜਿਹੜਾ ਪ੍ਰਭਾਵਿਤ ਨਾ ਹੋਵੇ। ਅਖੀਰ ਉਹ ਫੈਕਟਰੀਆਂ ਬਚ ਗਈਆਂ, ਪਤਾ ਨਹੀਂ ਕੁਦਰਤੀ ਤੌਰ ਤੇ ਜਾਂ ਮੈਨੇਜਮੈਂਟ ਦੇ ਤੌਰ ਤੇ, ਪਰ ਉਸ ਪਾਣੀ ਨੇ ਇਸ ਇਲਾਕੇ ਨੂੰ ਐਸੇ ਜ਼ਖਮ ਦਿੱਤੇ ਆ, ਐਸੇ ਜ਼ਖਮ ਦਿੱਤੇ ਕਿ ਗੱਲਾਂ ਹੀ ਛੱਡ ਦਿਓ। ਇੱਕ ਨਾ ਕੋਲੀਆਂ ਅੱਡਾ ਹੈ, ਨਰੋਟ ਜੈਮਲ ਸਿੰਘ, ਇਹਨਾਂ ਇਲਾਕਿਆਂ ਦੇ ਕਿਸੇ ਵਸ਼ਿੰਦੇ ਨੂੰ ਰਾਬਤਾ ਕਰਕੇ ਜਾਣਿਓ, ਉਹ ਅੱਡਾ ਹੀ ਤਬਾਹ ਹੋ ਗਿਆ ਕੋਲੀਆਂ ਵਾਲਾ। ਦੱਸਦੇ ਆ ਕਿ ਪੰਜਾਬ ਪ੍ਰਸ਼ਾਸਨ ਜੇ ਬੇਵਸ ਹੋਇਆ ਤੇ ਉਹਦਾ ਇੱਕ ਵੱਡਾ ਕਾਰਨ ਇਹ ਸੀ ਕਿ ਇਸ ਇਲਾਕੇ ਦਾ ਇੱਕ ਮਿਨਿਸਟਰ, ਜੇ ਆਪਾਂ ਦੇਖੀਏ ਆ ਸਰਕਾਰ ਦਾ ਮਿਨਿਸਟਰ, ਉਹ ਵੀ ਸ਼ਾਇਦ ਇਨਫਲੂਐਂਸਡ ਸੀ। ਕਿਸ ਦਾ ਇਨਫਲੂਐਂਸ ਸੀ, ਇਹ ਸਭ ਨੂੰ ਪਤਾ। ਉੱਥੇ ਇੱਕ ਮਿਨਿਸਟਰ ਬਾਰੇ ਚਰਚਾਵਾਂ ਨੇ ਕਿ ਡਾਕਟਰ ਜਤਿੰਦਰ ਸਿੰਘ ਦਾ ਇਨਫਲੂਐਂਸ ਸੀ, ਇਸ ਕਰਕੇ ਪੰਜਾਬ ਪ੍ਰਸ਼ਾਸਨ ਵੱਲੋਂ ਉਕਤ ਮੰਤਰੀ ਨੇ ਇਹ ਸਾਰਾ ਕੰਮਕਾਰ ਜਿਹੜਾ ਉਹ ਨਹੀਂ ਹੋਣ ਦਿੱਤਾ, ਪਾਣੀ ਰਿਲੀਜ਼ ਨਹੀਂ ਹੋਣ ਦਿੱਤਾ ਤੇ ਸਿੱਟਾ ਇਹ ਭੁਗਤਣਾ ਪਿਆ। ਹੁਣ ਉਸ ਮੰਤਰੀ ਬਾਰੇ ਮੇਰੇ ਕੋਲ ਕੋਈ ਤੱਥ ਨਹੀਂ ਹੈ, ਕੋਈ ਮੇਰੇ ਕੋਲ ਐਵੀਡੈਂਸ ਨਹੀਂ ਹੈ ਕਿ ਮੰਤਰੀ ਸਾਹਿਬ ਨੂੰ ਕਾਲਾਂ ਆਈਆਂ ਜਾਂ ਫਲਾਂ ਢਮਕਾ। ਇਹ ਸਰ ਚਰਚਾਵਾਂ ਨੇ ਕਿ ਜੇ ਪਾਣੀ ਹੋਲਡ ਹੋਇਆ, ਤੁਸੀਂ ਸੋਚ ਕੇ ਦੇਖੋ ਕਿ ਫਿਰ ਉਹਦੇ ਵਿੱਚ ਸਰਕਾਰ, ਜੇ ਨੁਕਸਾਨ ਹੋਇਆ, ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਪਿੰਡ ਰੁੜੇ ਨੇ ਉਸ ਏਰੀਏ ਦੇ, ਤਾਂ ਫਿਰ ਮਹਿਕਮੇ ਵਾਲੇ ਜ਼ਿੰਮੇਵਾਰ ਕਿਉਂ ਨਹੀਂ ਠਹਿਰਾਏ ਜਾ ਰਹੇ? ਹੁਣ ਤੱਕ ਜਾਂਚ ਕਿਉਂ ਨਹੀਂ ਖੁੱਲੀ? ਕਿਉਂਕਿ ਉਹਨਾਂ ਨੂੰ ਪਤਾ ਹੈ, ਸਾਡੀ ਸਰਕਾਰ ਨੂੰ ਪਤਾ ਹੈ ਕਿ ਸਾਡੇ ਕੁਝ ਬੰਦੇ ਜ਼ਿੰਮੇਵਾਰ ਨੇ, ਪੋਲੀਟੀਕਲ ਬੰਦੇ ਜ਼ਿੰਮੇਵਾਰ ਨੇ।
ਇਸ ਵਾਸਤੇ ਉਹ ਜਾਂਚ ਪੜਤਾਲ ਛੱਡੋ, ਮਰਨ ਵਾਲੇ ਦੀ ਪਛਾਣ ਤੱਕ ਜਨਤਕ ਨਹੀਂ ਕੀਤੀ ਜਾ ਰਹੀ। ਇਹ ਕਾਰਨ ਰਹੇ ਨੇ ਸਰ। ਮੈਂ ਤੁਹਾਨੂੰ ਬਹੁਤ ਕਾਰਨ ਦੱਸ ਚੁੱਕਾ, ਇਹਨਾਂ ਇੱਕ ਦੋ ਹਫ਼ਤਿਆਂ ਦੇ ਦੌਰਾਨ ਬਹੁਤ ਸਾਰੇ ਕਾਰਨ ਦੱਸ ਚੁੱਕਾ ਕਿ ਜਿਹਦੇ ਵਿੱਚ ਸਾਫ਼ ਹੈ, ਸਪਸ਼ਟ ਹੈ ਕਿ ਭਾਈ ਇਹ ਸਾਰਾ ਕੁਝ ਜਿਹੜਾ ਹੈ ਨਾ, ਕੁਦਰਤ ਕਰਨਹਾਰ ਹੈ, ਉਸਨੇ ਕੀਤਾ ਹੋਏਗਾ, ਪਰ ਬਹੁਤ ਹੱਦ ਤੱਕ ਨੁਕਸਾਨ ਦੀ ਜ਼ਿੰਮੇਵਾਰੀ ਬੰਦਿਆਂ ਤੇ ਜਾਂਦੀ ਹੈ। ਪਰ ਸਾਡੇ ਸਿਸਟਮ ਦੀ ਸਰ ਇਹ ਰਵਾਇਤ ਹੈ, ਪਿਰਤ ਹੈ ਕਿ ਜ਼ਿੰਮੇਵਾਰ ਵਿਅਕਤੀਆਂ ਨੂੰ ਕਦੇ ਸਜ਼ਾ ਨਹੀਂ ਦਿੱਤੀ ਜਾਂਦੀ, ਬਚਾਇਆ ਜਾਂਦਾ ਉਲਟਾ। ਮੈਂ ਮਾਨ ਸਰਕਾਰ ਨੂੰ ਅਪੀਲ ਕਰਦਾ ਕਿ ਭਾਈ ਤੁਸੀਂ ਇਮਾਨਦਾਰੀ ਨਾਲ ਅੱਗੇ ਹੁਣ ਜਾਂਚ ਵਧਾਓ ਇਸ ਵਿਸ਼ੇ ਤੇ। ਇਹਨਾਂ ਜ਼ਿੰਮੇਵਾਰ ਵਿਅਕਤੀਆਂ ਨੂੰ, ਚਾਹੇ BBMB ਦੇ ਵਿੱਚ ਬੈਠੇ ਆ, ਚਾਹੇ ਮਾਧੋਪੁਰ ਹੈਡ ਨੂੰ, ਜਿਨ੍ਹਾਂ ਬੰਦਿਆਂ ਨੇ ਤਬਾਹ ਕਰਾਉਣ 'ਚ ਕੋਈ ਕਸਰ ਨਹੀਂ ਛੱਡੀ, ਚਾਹੇ ਕੋਈ ਪੋਲੀਟੀਸ਼ੀਅਨ ਹੈ, ਚਾਹੇ ਕੋਈ ਅਧਿਕਾਰੀ ਹੈ, ਇਹਨਾਂ ਨੂੰ ਨੰਗਿਆਂ ਕਰੋ। ਜੇ ਤੁਸੀਂ ਨੰਗੇ ਨਹੀਂ ਕਰ ਸਕੇ, ਜੇ ਤੁਸੀਂ ਜਾਂਚ ਪੜਤਾਲ ਦੇ ਵਿੱਚ ਪੰਜਾਬ ਨੂੰ ਨਿਆਂ ਨਹੀਂ ਦੇ ਸਕੇ, ਅਸੀਂ ਸਮਝਾਂਗੇ ਕਿ ਇਸ ਭੀੜ ਦੇ ਵਿੱਚ ਤੁਸੀਂ ਵੀ ਰਲੇ ਹੋ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।